ਹਾਂਜੀ, ਸਾਰੇ ਪਸ਼ੂ ਪਾਲਕ ਵੀਰਾਂ ਨੂੰ ਤੇ ਡੇਅਰੀ ਫਾਰਮਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੂਹਰੇ ਹੁਣ ਠੰਡ ਦਾ ਸੀਜ਼ਨ ਆ ਰਿਹਾ ਤੇ ਠੰਡ ਦੇ ਵਿੱਚ ਜਿਹੜਾ ਬੈਕਟੀਰੀਆ ਜ਼ਿਆਦਾ ਗਰੋਥ ਕਰਦੇ ਨੇ ਤੇ ਉਸ ਦੇ ਲਈ ਆਪਾਂ ਹੁਣ ਜਿਹੜੀ ਵੈਕਸੀਨ ਦਾ ਟਾਈਮ ਹੈ, FMD, HS ਤੇ ਬਲੈਕ ਕੁਆਟਰ ਦੀ ਵੈਕਸੀਨ ਕੀਤੀ ਆ। ਤੇ ਉਹਦੇ ਵਿੱਚ ਇਹ ਬਿਮਾਰੀਆਂ ਨੂੰ ਕਵਰ ਕਰਨ ਲਈ ਜਿਹੜੀ ਵੈਕਸੀਨ ਆ ਰਹੀ ਹੈ, ਉਹ ਆਪਣੀ ਇੰਡੀਅਨ ਮਿਊਜ਼ੀਕਲ ਦੀ ਆ ਰਹੀ ਹੈ ਬਾਈ, ਟਰਾਇਓਵੈਕ ਦੇ ਨਾਂ ਤੇ, ਰਕਸ਼ਾ ਟਰਾਇਓਵੈਕ ਦੇ ਨਾਂ ਤੇ, ਜਿਹੜੀ ਤੁਸੀਂ ਦੇਖ ਰਹੇ ਹੋ। ਆਪਾਂ ਇਹ ਆਪਣੇ ਫਾਰਮ ਤੇ ਕੱਲ੍ਹ ਵੈਕਸੀਨ ਕੀਤੀ ਆ ਤੇ ਇਹਦੀ ਜਿਹੜੀ ਡੋਜ਼ ਆ ਬਾਈ, ਉਹ 3 ml ਦੀ ਰਹੂਗੀ। ਬਾਕੀ ਤਾਂ ਸਾਰੇ ਫਾਰਮਰ ਵੀਰਾਂ ਨੂੰ ਪਤਾ ਹੀ ਹੈ, ਕਈ ਵਾਰ ਕਿਸੇ ਦੇ ਨਹੀਂ ਧਿਆਨ 'ਚ ਤਾਂ ਉਹ ਚੀਜ਼ ਇਹ ਗੱਲ ਨੋਟ ਕਰ ਲਿਓ। ਤੇ ਇੱਕ ਪਰ ਹੈੱਡ ਛੋਟਾ ਭਾਵੇਂ ਬੱਚਾ ਜਿਹੜਾ 3 ਮਹੀਨਿਆਂ ਤੋਂ ਥੱਲੇ ਆ, ਜਿਹਨੂੰ ਮਾਂ ਦਾ ਦੁੱਧ ਪੀ ਰਿਹਾ, ਉਹਨੂੰ ਵੈਕਸੀਨ ਦੀ ਲੋੜ ਨਹੀਂ। ਪਰ ਕਈ ਵਾਰ ਆਪਾਂ ਦੂਸਰਾ ਮਿਲਕ ਪ੍ਰੈਸ਼ਰ ਪਿਆ ਰਹੇ ਹਾਂ, ਉਹਨਾਂ ਦੇ ਬਾਈ ਜੀ ਇਹਦੀ ਡੋਜ਼ ਵੀ 3 ml ਦੀ ਰਹਿਣੀ ਹੈ। ਤੇ ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਹੈ, ਪਸ਼ੂ ਪਾਲਕ ਭਰਾਵਾਂ ਨੂੰ, ਵੀ ਜਿਨ੍ਹਾਂ ਨੇ ਵੈਕਸੀਨ ਨਹੀਂ ਕੀਤੀ ਤਾਂ ਉਹ ਕਰਵਾ ਲੈਣ। ਵੈਸੇ ਤਾਂ ਗੌਰਮੈਂਟ ਸਪਲਾਈ ਦੇ ਵਿੱਚ ਵੀ ਆਪਣੇ ਜਿਹੜੇ ਡਾਕਟਰ BI ਹੈ ਜਾਂ BO, ਉਹਨਾਂ ਨੇ ਘਰ ਘਰ ਜਾ ਕੇ ਲਵਾਤੀ, ਪਰ ਫਿਰ ਵੀ ਜੇ ਕੋਈ ਪਸ਼ੂ ਪਾਲਕ ਵੀਰ ਘਰ ਨਹੀਂ ਸੀ ਜਾਂ ਕਿਤੇ ਗਏ ਹੋਏ ਸੀ, ਤਾਂ ਬਈ ਆਪਦੇ ਉਹ ਸਰਕਾਰੀ ਹਸਪਤਾਲ ਨਾਲ ਜਾਂ ਆਪਣੀ ਪ੍ਰਾਈਵੇਟ ਵੈਕਸੀਨ ਲਿਆ ਕੇ ਵੈਕਸੀਨ ਕਰ ਲੈਣ। ਕਿਉਂ ਸੋ ਪਿਛਲੀ ਵਾਰ ਆਪਾਂ ਬਹੁਤ ਘਾਟਾ ਖਾਧਾ, ਇਸ ਵਾਰ ਆਪਾਂ ਕੋਈ ਲਾਪਰਵਾਹੀ ਨਹੀਂ ਕਰਨੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਆਪਣੇ ਪਸ਼ੂਆਂ ਨੂੰ ਵੈਕਸੀਨ ਆ ਜ਼ਰੂਰ ਕਰਾਓ, ਆਪ ਵੀ ਸੁਰੱਖਿਅਤ ਰਹੋ ਤੇ ਆਪਣੇ ਪਸ਼ੂਆਂ ਨੂੰ ਵੀ ਸੁਰੱਖਿਅਤ ਰੱਖੋ। ਸੋ ਇੰਨੀ ਕੁ ਬੇਨਤੀ ਸੀ। ਬਾਕੀ ਜਿਹੜਾ ਹੁਣ ਟਾਈਮ ਆ ਮੂਹਰੇ ਅਸੀਂ ਲਾਉਣ ਦਾ ਰੀਜਨ ਇਹ ਸੀ, ਨਹੀਂ ਤਾਂ ਮਹੀਨਾ ਠਹਿਰ ਕੇ ਵੀ ਲਾ ਲੈਂਦੇ, ਵੀ ਕਾਰਨ ਇਹ ਸੀ ਵੀ ਇੱਦੂ ਬਾਅਦ ਆਪਣੀ AI start ਹੋ ਜਾਣੀ ਆ। ਅਸੀਂ ਪਿਛਲੀ ਵਾਰ ਜਿਹੜੀ ਵੈਕਸੀਨ ਲਾਈ ਸੀ, ਉਹ ਜਨਵਰੀ ਮਹੀਨੇ 'ਚ ਲਾਈ ਸੀ। ਉਦੋਂ ਥੋੜ੍ਹਾ ਜਿਹਾ ਕੋਲਡ ਵੀ ਜ਼ਿਆਦਾ ਸੀ ਤੇ ਪਸ਼ੂਆਂ ਨੇ ਸਟ੍ਰੈਸ ਵੀ ਮੰਨਿਆ ਉਹ ਚੀਜ਼ ਦਾ। ਹੁਣ ਆਪਣੀ 2-3 ਦਿਨ ਪਹਿਲਾਂ ਵੈਕਸੀਨ ਲਾਈ ਸੀ, ਪਸ਼ੂਆਂ ਨੇ ਥੋੜ੍ਹਾ ਇਕੱਲਾ ਦੁੱਧ ਤੋੜਿਆ ਸੀ ਤੇ ਫੀਵਰ ਫੂਵਰ ਦੀ ਜਿਹੜੀ ਸਮੱਸਿਆ ਬਹੁਤ ਘੱਟ ਆਈ ਹੈਗੀ। ਸੋ ਜਿਹਨੇ ਵੀ ਪਸ਼ੂ ਵੀਰਾਂ ਨੇ ਨਹੀਂ ਹਜੇ ਵੈਕਸੀਨ ਲਾਈ, ਸੋ ਵਧੀਆ, ਕਿਉਂ ਇਸ ਤੋਂ ਬਾਅਦ ਵਧੀਆ ਟਾਈਮ ਹੈ। ਇਸ ਤੋਂ ਬਾਅਦ ਆਪਾਂ ਹੁਣ AI ਕਰਾਂਗੇ। ਕਈ ਵਾਰ ਆਪਾਂ ਸਿੰਕਰੋ ਕਰਨੀ ਹੁੰਦੀ ਆ ਜਾਂ ਸਿੰਕਰੋ ਕਰਕੇ ਹਟੇ ਹੁੰਦੇ ਆ, AI ਕਰੀ ਹੁੰਦੀ ਆ, ਆਪਾਂ ਉਦੋਂ ਬਾਅਦ ਵੈਕਸੀਨ ਲਾਉਂਦੇ ਆ, ਥੋੜ੍ਹਾ ਜਿਹਾ ਉਦੋਂ ਇਹ ਇਫੈਕਟਿਵ ਕਰਦੀ ਆ ਪਸ਼ੂਆਂ ਨੂੰ। ਸੋ ਆਪਾਂ ਇਸ ਵਾਰ ਸੋਚਿਆ ਵੀ ਕਿਉਂ ਨਾ ਇਹ ਕੰਮ ਆ ਜਿਹੜਾ ਵੈਕਸੀਨ ਦਾ ਆਪਾਂ ਪਹਿਲਾਂ ਹੀ ਨਿਪਟਾ ਲਈਏ। ਸੋ ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਜਿਹੜੀ ਵੈਕਸੀਨ ਹੈ ਇਹ 4 ਤਰੀਕ ਨੂੰ 12ਵੇਂ ਮਹੀਨੇ ਨੂੰ ਆਪਾਂ ਕੰਪਲੀਟ ਕਰਤੀ ਸੀ। ਸੋ ਇਹੀ ਬੇਨਤੀ ਕਰਾਂਗੇ ਵੀ ਬਾਈ ਸਾਰੇ ਆਪਣੇ ਫਾਰਮਰ ਵੀਰ ਹੈ ਜਿਹੜੇ ਵੀ ਆਪਣੀ ਵੈਕਸੀਨ ਆਪਣੇ ਪਸ਼ੂਆਂ ਨੂੰ ਕਰ ਲੈਣ, ਆਪ ਵੀ ਸੁਰੱਖਿਅਤ ਰਹਿਣ ਤੇ ਆਪਣੇ ਪਸ਼ੂਆਂ ਨੂੰ ਵੀ ਸੁਰੱਖਿਅਤ ਕਰੋ। ਤੇ ਇਹਦੇ ਵਿੱਚ ਆ ਜਿਹੜੀ ਵੈਕਸੀਨ ਆਪਾਂ ਜਿਹੜੀ ਆਪਾਂ ਲੈਤੀ, ਆਪਾਂ ਵੀ PDS mart ਤੋਂ ਲਿਆ ਸੀ ਸਿੱਧਾ ਡਾਇਰੈਕਟ ਜਾ ਕੇ। ਤੇ ਉਹਦੇ ਵਾਸਤੇ ਆਪਾਂ ਇੱਕ ਆਈਸ ਪੈਕ ਵਾਲਾ ਪੈਕ ਲੈ ਗਏ ਸੀਗੇ।
ਘਰੋਂ, ਅਤੇ ਉਹਦੇ ਵਿੱਚ ਦੋ ਤਿੰਨ ਆਪਾਂ ਆਈਸ ਪੈਕ ਲਾ ਕੇ ਵਧੀਆ ਪੂਰੀ ਕੋਲਡ ਚੇਨ ਦੇ ਵਿੱਚ ਵੈਕਸੀਨ ਆਈ ਆ, ਕੋਈ ਦਿੱਕਤ ਨਹੀਂ। ਬਾਕੀ ਉੱਥੇ ਵੀ ਜਿਹੜਾ ਵੈਕਸੀਨ ਦਾ ਪ੍ਰਬੰਧ ਸੀ, ਬਹੁਤ ਵਧੀਆ ਪ੍ਰਬੰਧ ਸੀ। PDS ਦੀ ਜਿਹੜੀ ਟੀਮ ਨੇ ਕੀਤਾ ਹੋਇਆ, ਬਹੁਤ ਵਧੀਆ ਪ੍ਰਬੰਧ ਸੀ। ਉੱਥੇ ਵੱਡਾ ਫਰੀਜ਼ਰ ਹੈ, ਕੋਈ ਲਾਈਟ ਦੀ ਸਮੱਸਿਆ ਨਹੀਂ। ਉੱਥੇ ਵੀ ਇਨਵਰਟਰ ਵਗੈਰਾ ਲੱਗਿਆ ਹੋਇਆ ਵੀ ਕਈ ਵਾਰ ਬਾਈ ਚਾਂਸ ਕੋਈ ਲਾਈਟ ਦਾ ਕੱਟ ਲੱਗਦਾ ਤਾਂ ਜਿਹੜਾ ਉਹ ਫਰੀਜ਼ ਆ ਉਹ ਬੰਦ ਨਾ ਹੋਵੇ। ਅਤੇ ਜਿਹੜੀ ਦੇਖਣ ਬਾਕੀ ਵੈਕਸੀਨ ਸੀ ਜਿਹੜੀ ਬਹੁਤ ਵਧੀਆ ਸੀ, ਕੋਲਡ ਚੇਨ 'ਚ ਪੂਰੀ ਮੇਨਟੇਨ ਸੀ ਅਤੇ ਪਸ਼ੂਆਂ ਦੇ ਲਾ ਕੇ ਵੀ ਮਨ ਖੁਸ਼ ਹੋਇਆ ਪੂਰਾ। ਅਤੇ ਬਾਕੀ ਜਿਹੜੇ ਪਸ਼ੂਆਂ ਦੇ ਵੈਕਸੀਨ 'ਤੇ ਲਾਉਣ ਤੋਂ ਬਾਅਦ ਬਾਈ ਥੋੜ੍ਹੀ ਸਵੈਲਿੰਗ ਹੋ ਜਾਂਦੀ ਆ, ਉਹਦੇ ਵਾਸਤੇ ਧੌਣ ਧੂਣ ਸੁੱਜ ਜਾਂਦੀ ਆ, ਉੱਥੇ ਆਪਾਂ ਜਾਂ ਤਾਂ ਆਪਾਂ ਬਰਫ਼ ਮਲ ਸਕਦੇ ਹਾਂ। ਇਹ ਵੈਕਸੀਨ ਥੋੜ੍ਹੀ ਜਿਹੀ 3 ਵਾਲੀ ਆ, 3 ਇਨ 1 ਕਰਕੇ ਨਾ ਥੋੜ੍ਹੀ ਜਿਹੀ ਵੈਕਸੀਨ ਇਹ ਸੁੱਜਦੀ ਹੈ, ਧੌਣ ਧੂਣ ਸੁੱਜ ਜਾਂਦੀ ਹੈ। ਉਸ ਵਾਸਤੇ ਆਪਾਂ ਬਰਫ਼ ਬੁਰਫ ਦੀ ਮਾਲਿਸ਼ ਕਰ ਸਕਦੇ ਹਾਂ।